ਪਿੰਡ ਦੇ ਇੱਕ ਸਕੂਲ ਵਿੱਚ ਮੇਰੀ ਬਦਲੀ ਹੋ ਗਈ ਤੇ ਮੇਰੇ ਪਤੀ ਮਹਿੰਦਰ ਬਹੁਤ ਪਰੇਸ਼ਾਨ ਸਨ। ਉਹ ਕਹਿਣ ਲੱਗੇ, ਪ੍ਰਭ, ਤੂੰ ਕਿਸੇ ਅਣਜਾਣ ਪਿੰਡ ਵਿੱਚ ਕਿਵੇਂ ਰਹੇਂਗੀ? ਇੱਦਾਂ ਕਰ, ਨੌਕਰੀ ਹੀ ਛੱਡ ਦੇ। ਮੈਂ ਉਹਨਾਂ ਨੂੰ ਸਮਝਾਇਆ ਕਿ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਕਿੰਨੀ ਮੁਸ਼ਕਿਲ ਨਾਲ ਇਹ ਸਰਕਾਰੀ ਨੌਕਰੀ ਮਿਲੀ ਹੈ। 2-3 ਸਾਲਾਂ ਬਾਅਦ ਆਪਾਂ ਦੁਬਾਰਾ ਟਰਾਂਸਫਰ ਕਰਵਾ ਲਵਾਂਗੇ। ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਬੱਚਿਆਂ ਨੂੰ ਪੜ੍ਹਾਉਣਾ ਕਿੰਨਾ ਵਧੀਆ ਲੱਗਦਾ ਹੈ, ਇਸ ਲਈ ਮੈਂ ਸਭ ਸੰਭਾਲ ਲਵਾਂਗੀ। ਮਹਿੰਦਰ ਨੂੰ ਤਾਂ ਮੈਂ ਕਿਸੇ ਤਰ੍ਹਾਂ ਸਮਝਾ ਲਿਆ, ਪਰ ਆਪ ਅੰਦਰੋਂ ਅੰਦਰੀ ਡਰ ਰਹੀ ਸੀ। ਸ਼ਹਿਰ ਦੀ ਗੱਲ ਤਾਂ ਅਲੱਗ ਸੀ, ਪਰ ਕਿਸੇ ਅਣਜਾਣ ਪਿੰਡ ਵਿੱਚ ਜਾ ਕੇ ਰਹਿਣਾ, ਉੱਥੇ ਨੌਕਰੀ ਕਰਨੀ, ਪਰ ਕੁਝ ਕਰ ਵੀ ਨਹੀਂ ਸਕਦੇ ਸੀ, ਇਸ ਲਈ ਚੁੱਪਚਾਪ ਸਮਾਨ ਪੈਕ ਕਰ ਲਿਆ। ਮਹਿੰਦਰ ਕਹਿੰਦੇ, ਪ੍ਰਭ, ਮੈਂ ਵੀ ਤੇਰੇ ਨਾਲ ਚੱਲਾਂਗਾ ਤੇ 2-3 ਦਿਨ ਰਹਿ ਕੇ ਤੇਰਾ ਸਾਰਾ ਸਮਾਨ ਸੈੱਟ ਕਰਕੇ ਵਾਪਸ ਆ ਜਾਵਾਂਗਾ। ਮੈਂ ਇਸ ਗੱਲ ਤੋਂ ਬਹੁਤ ਖੁਸ਼ ਹੋਈ ਕਿ ਚਲੋ 2-3 ਦਿਨ ਹੀ ਸਹੀ, ਮੇਰੇ ਨਾਲ ਤਾਂ ਰਹਿਣਗੇ, ਮੈਨੂੰ ਡਰ ਵੀ ਘੱਟ ਲੱਗੇਗਾ। ਸਵੇਰ ਦੀ ਟ੍ਰੇਨ ਫੜ ਕੇ ਅਸੀਂ ਪਿੰਡ ਨੂੰ ਤੁਰ ਪਏ। ਟ੍ਰੇਨ ਤੋਂ ਉਤਰ ਕੇ ਬੱਸ 'ਤੇ ਚੜ੍ਹਨਾ ਪੈਂਦਾ ਸੀ, ਜੋ ਕਿ ਪਿੰਡ ਤੋਂ 3 ਕਿਲੋਮੀਟਰ ਦੀ ਦੂਰੀ 'ਤੇ ਉਤਾਰ ਦਿੰਦੀ ਸੀ ਤੇ ਉੱਥੋਂ ਅੱਗੇ ਟਾਂਗੇ 'ਤੇ ਜਾਣਾ ਪੈਂਦਾ। ਟ੍ਰੇਨ ਦਾ ਸਫ਼ਰ ਤਾਂ ਠੀਕ ਸੀ, ਪਰ ਪਿੰਡ ਦੀ ਬੱਸ ਵਿੱਚ ਬੁਰਾ ਹਾਲ ਹੋ ਗਿਆ। ਉਸ ਵਿੱਚ ਤਾਂ ਚੜ੍ਹਨਾ ਹੀ ਬਹੁਤ ਮੁਸ਼ਕਿਲ ਸੀ ਤੇ ਖੜ੍ਹੇ-ਖੜ੍ਹੇ ਗਰਮੀ ਵਿੱਚ ਹਾਲਤ ਬਹੁਤ ਖਰਾਬ ਹੋ ਗਈ। ਸ਼ੁਕਰ ਪਰਮਾਤਮਾ ਦਾ ਕਿ ਸਫ਼ਰ ਸਿਰਫ 3 ਕਿਲੋਮੀਟਰ ਦਾ ਹੀ ਸੀ। ਦੁਪਹਿਰ ਦੇ 3 ਵਜੇ ਅਸੀਂ ਪਿੰਡ ਪਹੁੰਚ ਗਏ ਤੇ ਸਿੱਧਾ ਸਕੂਲ ਚਲੇ ਗਏ। ਉੱਥੇ ਜਾ ਕੇ ਪਤਾ ਲੱਗਿਆ ਕਿ ਸਕੂਲੋਂ ਛੁੱਟੀ ਹੋ ਚੁੱਕੀ ਸੀ। ਸਕੂਲ ਟੁੱਟਿਆ ਫੁੱਟਿਆ ਸੀ ਤੇ ਬਾਹਰ ਬਹੁਤ ਵੱਡਾ ਇੱਕ ਬਰਾਂਡਾ ਸੀ। ਉੱਥੇ ਹੀ ਇੱਕ ਚੌਕੀਦਾਰ ਕੁਰਸੀ ਡਾਹ ਕੇ ਬੈਠਾ ਹੋਇਆ ਸੀ। ਸਾਨੂੰ ਦੇਖਦਿਆਂ ਹੀ ਭੱਜ ਕੇ ਆਇਆ ਤੇ ਕਹਿੰਦਾ, ਤੁਸੀਂ ਹੀ ਨਵੀਂ ਮਾਸਟਰਨੀ ਹੋ? ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਿਹਾ ਸੀ। ਚਲੋ, ਤੁਹਾਨੂੰ ਪ੍ਰਿੰਸੀਪਲ ਸਾਹਿਬ ਦੇ ਘਰ ਲੈ ਕੇ ਚੱਲਦਾ ਹਾਂ। ਕੁਝ ਟਾਈਮ ਬਾਅਦ ਅਸੀਂ ਤਿੰਨੇ ਪ੍ਰਿੰਸੀਪਲ ਰਣਬੀਰ ਸਿੰਘ ਦੇ ਘਰ ਪਹੁੰਚ ਗਏ। ਰਣਬੀਰ ਜੀ ਬਹੁਤ ਚੰਗੇ ਇਨਸਾਨ ਸਨ ਤੇ ਉਹਨਾਂ ਨੇ ਮੇਰੇ ਰਹਿਣ ਤੇ ਖਾਣ ਪੀਣ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ ਸੀ। ਅਗਲੇ ਦਿਨ ਸਕੂਲੋਂ ਛੁੱਟੀ ਸੀ ਤੇ ਮੇਰੇ ਪਤੀ ਮਹਿੰਦਰ ਨੇ ਕਿਹਾ ਕਿ ਚਲੋ ਅੱਜ ਆਪਾਂ ਪਿੰਡ ਘੁੰਮਣ ਚੱਲਦੇ ਹਾਂ ਤੇ ਇਸੇ ਬਹਾਨੇ ਤੇਰੀ ਪਿੰਡ ਦੇ ਲੋਕਾਂ ਨਾਲ ਜਾਣ ਪਹਿਚਾਣ ਵੀ ਹੋ ਜਾਵੇਗੀ ਤੇ ਕੁਝ ਜ਼ਰੂਰੀ ਸਮਾਨ ਤੇ ਰਾਸ਼ਨ ਵੀ ਲੈ ਆਵਾਂਗੇ। ਅਸੀਂ ਦੋਵੇਂ ਸਵੇਰੇ 10 ਵਜੇ ਪਿੰਡ ਘੁੰਮਣ ਲਈ ਨਿਕਲ ਗਏ। ਪਿੰਡ ਦੇ ਬਾਹਰ ਇੱਕ ਖਾਲੀ ਮੈਦਾਨ ਸੀ। ਉੱਥੇ ਇੱਕ ਉੱਚਾ ਟਿੱਬਾ ਬਣਿਆ ਹੋਇਆ ਸੀ। ਉੱਥੇ ਹੀ ਪਹਿਲੀ ਵਾਰ ਮੈਂ ਮੰਗਲ ਨੂੰ ਵੇਖਿਆ। ਉਹ ਭੇਡਾਂ ਚਰਾ ਰਿਹਾ ਸੀ। 8 ਸਾਲ ਦਾ ਹੋਵੇਗਾ, ਛੋਟਾ ਜਿਹਾ ਬੱਚਾ। ਹੱਥ ਵਿੱਚ ਇੱਕ ਸੋਟੀ ਫੜ ਕੇ ਭੇਡਾਂ ਤੇ ਬੱਕਰੀਆਂ ਨੂੰ ਹਿੱਕ ਰਿਹਾ ਸੀ। ਮੈਂ ਉਸ ਟਿੱਬੇ 'ਤੇ ਚੜ੍ਹ ਗਈ ਤੇ ਮੇਰੇ ਪਤੀ ਵੀ ਉੱਥੇ ਆ ਗਏ। ਟਿੱਬੇ 'ਤੇ ਚੜ੍ਹ ਕੇ ਪਤਾ ਲੱਗਾ ਕਿ ਇਹ ਪਿੰਡ ਤਾਂ ਬਹੁਤ ਛੋਟਾ ਹੈ। ਟਿੱਬੇ ਤੋਂ ਸਾਰਾ ਪਿੰਡ ਦਿਸਦਾ ਸੀ। ਮੈਂ ਮੰਗਲ ਤੋਂ ਪੁੱਛਿਆ ਕਿ ਬੇਟਾ, ਤੇਰਾ ਨਾਮ ਕੀ ਹੈ ਤੇ ਤੂੰ ਕਿੱਥੇ ਰਹਿੰਦਾ ਹੈ?
ਉਹ ਮੈਨੂੰ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਣ ਲੱਗਿਆ ਤੇ ਫਿਰ ਹੱਸਣ ਲੱਗ ਪਿਆ। ਮੈਨੂੰ ਥੋੜ੍ਹਾ ਗੁੱਸਾ ਆਇਆ ਤੇ ਫਿਰ ਮੈਂ ਆਪਣੇ ਆਪ ਨੂੰ ਸ਼ਾਂਤ ਕਰਦਿਆਂ ਹੋਇਆਂ ਪੁੱਛਿਆ ਕਿ ਇਹਦੇ ਵਿੱਚ ਹੱਸਣ ਵਾਲੀ ਕਿਹੜੀ ਗੱਲ ਹੈ? ਉਹ ਕਹਿੰਦਾ, ਨਹੀਂ ਨਹੀਂ ਮੇਮ ਸਾਹਿਬ, ਮੈਨੂੰ ਪਹਿਲੀ ਵਾਰ ਕਿਸੇ ਨੇ ਬੇਟਾ ਆਖ ਕੇ ਬੁਲਾਇਆ ਹੈ, ਇਸ ਲਈ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ। ਮਹਿੰਦਰ ਜੀ ਨੇ ਪੁੱਛਿਆ ਕਿ ਤੇਰੀ ਮੰਮੀ ਤੈਨੂੰ ਕੀ ਕਹਿ ਕੇ ਬੁਲਾਉਂਦੀ ਹੈ? ਇਹ ਸੁਣ ਕੇ ਮੰਗਲ ਦੇ ਚਿਹਰੇ ਦੇ ਹਾਵ ਭਾਵ ਬਦਲ ਗਏ ਤੇ ਹਾਸੇ ਦੀ ਜਗ੍ਹਾ ਉਦਾਸੀ ਛਾ ਗਈ। ਉਹ ਕਹਿੰਦਾ, ਜੀ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਨਾ ਘਰ, ਨਾ ਮਾਂ-ਬਾਪ, ਨਾ ਕੋਈ ਭੈਣ ਭਰਾ, ਇਹ ਭੇਡਾਂ ਬੱਕਰੀਆਂ ਹੀ ਮੇਰੇ ਸਾਥੀ ਹਨ। ਇਹ ਸੁਣ ਕੇ ਮੈਨੂੰ ਧੱਕਾ ਜਿਹਾ ਲੱਗਾ ਤੇ ਮੈਂ ਉਸ ਨੂੰ ਆਪਣੇ ਕੋਲ ਬਿਠਾਇਆ ਤੇ ਪੁੱਛਿਆ ਕਿ ਤੂੰ ਕਦੋਂ ਤੋਂ ਇਸ ਪਿੰਡ ਵਿੱਚ ਰਹਿ ਰਿਹਾ ਹੈ? ਤੇ ਮੰਗਲ ਕਹਿੰਦਾ, ਮੇਰਾ ਤਾਂ ਜਨਮ ਹੀ ਇਸ ਪਿੰਡ ਵਿੱਚ ਹੋਇਆ ਹੈ। ਮੇਰੇ ਮਾਂ-ਬਾਪ ਸ਼ਹਿਰ ਗਏ ਸੀ ਕੁਝ ਪੈਸੇ ਕਮਾਉਣ ਦੇ ਲਈ, ਉੱਥੇ ਕੋਈ ਬਿਮਾਰੀ ਫੈਲ ਗਈ ਤੇ ਅੱਜ ਤੱਕ ਵਾਪਸ ਨਹੀਂ ਆਏ। ਸ਼ਾਇਦ ਉਹ ਕਰੋਨਾ ਮਹਾਮਾਰੀ ਦੀ ਗੱਲ ਕਰ ਰਿਹਾ ਸੀ। ਮੈਂ ਪੁੱਛਿਆ, ਸਾਰਾ ਦਿਨ ਭੇਡਾਂ ਹੀ ਚਰਾਉਂਦਾ ਹੈ ਜਾਂ ਫਿਰ ਪੜ੍ਹਨ ਵੀ ਜਾਂਦਾ ਹੈ? ਇਹ ਸੁਣ ਕੇ ਮੰਗਲ ਸਿਰ ਖੁਰਕਣ ਲੱਗ ਪਿਆ। ਕਹਿੰਦਾ, ਤੁਸੀਂ ਸਕੂਲ ਵਿੱਚ ਨਵੇਂ ਭੈਣ ਜੀ ਆਏ ਹੋ? ਮੇਰੇ ਹਾਂ ਕਹਿਣ ਤੇ ਉਹ ਕਹਿੰਦਾ, ਮੈਨੂੰ ਕੌਣ ਪੜ੍ਹਾਏਗਾ? ਜੇਕਰ ਮੈਂ ਪੜ੍ਹਨ ਚਲਾ ਗਿਆ ਤਾਂ ਇਹ ਭੇਡਾਂ ਕੌਣ ਚਰਾਏਗਾ? ਮੈਂ ਉਸ ਤੋਂ ਪੁੱਛਿਆ ਕਿ ਤੂੰ ਪੜ੍ਹ ਲਿਖ ਕੇ ਕੁਝ ਬਣਨਾ ਨਹੀਂ ਚਾਹੁੰਦਾ? ਉਹ ਕਹਿੰਦਾ, ਪਹਿਲਾਂ ਤਾਂ ਮੈਨੂੰ ਆਪਣਾ ਢਿੱਡ ਭਰਨ ਦੀ ਚਿੰਤਾ ਹੈ, ਬਾਕੀ ਦੀਆਂ ਗੱਲਾਂ ਬਾਅਦ ਦੀਆਂ ਹਨ। ਮੈਂ ਉਸ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋ ਰਹੀ ਸੀ ਕਿ ਕਿਸ ਤਰ੍ਹਾਂ ਦਾ ਲੜਕਾ ਹੈ, ਦੁਨੀਆ ਤੋਂ ਬੇਫਿਕਰ, ਆਪਣੀ ਜ਼ਿੰਦਗੀ ਵਿੱਚ ਮਸਤ, ਜਿਵੇਂ ਉਸ ਨੂੰ ਇਸ ਦੁਨੀਆ ਨਾਲ ਕੋਈ ਮਤਲਬ ਹੀ ਨਾ ਹੋਵੇ। ਮੈਂ ਤੇ ਮਹਿੰਦਰ ਚੁੱਪਚਾਪ ਵਾਪਸ ਆਪਣੇ ਘਰ ਨੂੰ ਆ ਗਏ। ਅਗਲੇ ਦਿਨ ਮਹਿੰਦਰ ਨੇ ਵਾਪਸ ਜਾਣਾ ਸੀ ਤੇ ਮੈਂ ਬਹੁਤ ਉਦਾਸ ਸੀ। ਉਸ ਨੂੰ ਬੱਸ ਅੱਡੇ ਤੱਕ ਛੱਡਣ ਜਾ ਰਹੀ ਸੀ, ਉਦੋਂ ਹੀ ਮੰਗਲ ਵੀ ਆ ਗਿਆ ਤੇ ਉਹ ਕਹਿੰਦਾ, ਲਿਆਓ ਮੈਂ ਤੁਹਾਡਾ ਸਮਾਨ ਲੈ ਚੱਲਦਾ ਹਾਂ। ਮੈਂ ਕਿਹਾ, ਨਹੀਂ ਬੇਟਾ, ਤੂੰ ਕਿਉਂ ਪਰੇਸ਼ਾਨ ਹੋ ਰਿਹਾ ਹੈ, ਅਸੀਂ ਲੈ ਜਾਵਾਂਗੇ। ਮੇਰੇ ਪਤੀ ਮਹਿੰਦਰ ਨੇ ਵੀ ਇਸ ਗੱਲ ਤੇ ਹਾਮੀ ਭਰੀ। ਮੰਗਲ ਨੇ ਜ਼ਿੱਦ ਕਰਕੇ ਸਮਾਨ ਚੁੱਕ ਲਿਆ ਤੇ ਸਾਡੇ ਨਾਲ ਤੁਰਨ ਲੱਗ ਪਿਆ। ਤੁਰਦਿਆਂ ਤੁਰਦਿਆਂ ਉਸਨੇ ਕਿਹਾ, ਪਹਿਲੀ ਵਾਰ ਮੈਨੂੰ ਕਿਸੇ ਨੇ ਬੇਟਾ ਕਿਹਾ। ਚਾਚਾ ਜੀ ਤੁਸੀਂ ਜਾਓ, ਚਾਚੀ ਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਮੈਂ ਇਹਨਾਂ ਦਾ ਧਿਆਨ ਰੱਖਾਂਗਾ। ਅਚਾਨਕ ਇੱਕ ਨਵਾਂ ਰਿਸ਼ਤਾ ਸੁਣ ਕੇ ਅਸੀਂ ਦੋਵੇਂ ਹੱਸਣ ਲੱਗੇ। ਬਾਅਦ ਵਿੱਚ ਪਿੰਡ ਵਿੱਚ ਰਹਿੰਦਿਆਂ ਰਹਿੰਦਿਆਂ ਮੈਨੂੰ ਪਤਾ ਲੱਗਾ ਕਿ ਇੱਥੋਂ ਦੇ ਲੋਕ ਇੱਕ ਦੂਜੇ ਨੂੰ ਕਿਸੇ ਨਾ ਕਿਸੇ ਰਿਸ਼ਤੇ ਨਾਲ ਬੁਲਾਉਂਦੇ ਹਨ, ਜਿਵੇਂ ਕਿ ਚਾਚਾ ਚਾਚੀ, ਤਾਇਆ ਤਾਈ। ਜਦੋਂ ਮੈਂ ਸਕੂਲ ਪੜ੍ਹਾਉਣ ਜਾਂਦੀ, ਉਦੋਂ ਮੰਗਲ ਭੇਡਾਂ ਚਰਾਉਣ ਜਾਂਦਾ ਸੀ। ਭੇਡਾਂ ਚਰਾਉਣ ਤੋਂ ਬਾਅਦ ਉਹ ਮੇਰੇ ਕੋਲ ਆ ਜਾਂਦਾ। ਮੈਂ ਉਸ ਨੂੰ ਖਾਣਾ ਖਵਾ ਦਿੰਦੀ ਤੇ ਸ਼ਾਮ ਨੂੰ ਮੈਨੂੰ ਪਿੰਡੋਂ ਸਾਰਾ ਸਮਾਨ ਵੀ ਲਿਆ ਦਿੰਦਾ।
ਤੇ ਰਾਤ ਨੂੰ ਉਹ ਚਲਾ ਜਾਂਦਾ। ਮੈਂ ਉਸ ਨੂੰ ਕਈ ਵਾਰ ਇੱਥੇ ਰੁਕਣ ਨੂੰ ਕਿਹਾ ਕਿ ਖਾਣਾ ਖਾ ਕੇ ਚਲਿਆ ਜਾਈਂ, ਪਰ ਉਹ ਨਹੀਂ ਰੁਕਦਾ ਸੀ। ਇੱਕ ਦਿਨ ਮੈਂ ਮੰਗਲ ਨੂੰ ਕਿਹਾ ਕਿ ਤੂੰ ਦੁਪਹਿਰ ਨੂੰ ਮੇਰੇ ਕੋਲ ਪੜ੍ਹਨ ਆ ਜਾਇਆ ਕਰ। ਜਦੋਂ ਤੂੰ ਕੁਝ ਸਿੱਖ ਜਾਵੇਂਗਾ ਤਾਂ ਮੈਂ ਤੇਰਾ ਨਾਮ ਸਕੂਲ ਵਿੱਚ ਲਿਖਵਾ ਦੇਵਾਂਗੀ। ਤੇਰੀਆਂ ਭੇਡਾਂ ਦਾ ਵੀ ਕੋਈ ਇੰਤਜ਼ਾਮ ਕਰ ਲਵਾਂਗੇ। ਮੰਗਲ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ। ਮੈਂ ਉਸ ਦੇ ਅੰਦਰ ਇੱਕ ਗੱਲ ਵੇਖੀ ਕਿ ਹਰ ਇੱਕ ਚੀਜ਼ ਨੂੰ ਇੱਕੇ ਵਾਰ ਹੀ ਸਿੱਖ ਜਾਂਦਾ ਸੀ। ਉਸ ਨੂੰ ਸਭ ਕੁਝ ਬਹੁਤ ਜਲਦੀ ਯਾਦ ਹੋ ਜਾਂਦਾ। ਇੱਕ ਦਿਨ ਮੈਂ ਮੰਗਲ ਨੂੰ ਆਖਿਆ ਕਿ ਮੈਂ ਗੱਲ ਕਰ ਲਈ ਹੈ, ਤੇਰਾ ਨਾਮ ਸਕੂਲ ਵਿੱਚ ਲਿਖਵਾ ਰਹੇ ਹਾਂ। ਤੂੰ ਇੱਥੇ ਹੀ ਮੇਰੇ ਕੋਲ ਰਿਹਾ ਕਰ ਤੇ ਭੇਡਾਂ ਚਰਾਉਣੀਆਂ ਛੱਡ ਦੇ। ਤੇਰੇ ਖਾਣ ਪੀਣ ਤੇ ਰਹਿਣ ਸਹਿਣ ਦਾ ਮੈਂ ਸਭ ਦੇਖ ਲਵਾਂਗੀ। ਤੂੰ ਸਿਰਫ ਪੜ੍ਹਨ ਤੇ ਧਿਆਨ ਦੇ। ਮੇਰੀ ਗੱਲ ਸੁਣ ਕੇ ਉਹ ਇੱਕ ਆਗਿਆਕਾਰੀ ਬੇਟੇ ਦੀ ਤਰ੍ਹਾਂ ਹਾਂ ਹਾਂ ਕਰਦਾ ਰਿਹਾ। ਮੰਗਲ ਮੇਰਾ ਬਹੁਤ ਧਿਆਨ ਰੱਖਦਾ। ਉਹ ਪੜ੍ਹਨ ਲੱਗ ਪਿਆ ਤੇ ਕਲਾਸ ਵਿੱਚ ਸਭ ਤੋਂ ਜ਼ਿਆਦਾ ਨੰਬਰ ਮੰਗਲ ਦੇ ਹੀ ਹੁੰਦੇ ਸਨ। ਇਸੇ ਤਰ੍ਹਾਂ 3 ਸਾਲ ਬੀਤ ਗਏ ਤੇ ਮੇਰੀ ਬਦਲੀ ਹੋ ਗਈ। ਮੈਂ ਮੰਗਲ ਨੂੰ ਸਾਰੀ ਗੱਲ ਦੱਸੀ ਤੇ ਉਹ ਰੋਣ ਲੱਗ ਪਿਆ। ਕਹਿੰਦਾ, ਚਾਚੀ, ਮੈਨੂੰ ਵੀ ਆਪਣੇ ਨਾਲ ਲੈ ਚੱਲ। ਮੈਂ ਕਿਹਾ, ਤੂੰ ਇੱਥੇ ਮਨ ਲਗਾ ਕੇ ਪੜ੍ਹਾਈ ਕਰ, ਤੇਰਾ ਸਾਰਾ ਇੰਤਜ਼ਾਮ ਕਰ ਦਿੱਤਾ ਹੈ, ਇਸੇ ਘਰ ਵਿੱਚ ਹੀ ਰਹੀਂ। ਘਰ ਦਾ ਕਿਰਾਇਆ, ਖਾਣ ਪੀਣ ਦਾ ਖਰਚਾ ਹਰ ਮਹੀਨੇ ਪ੍ਰਿੰਸੀਪਲ ਸਾਹਿਬ ਤੋਂ ਲੈ ਲਿਆ ਕਰੀਂ। ਮੈਂ ਮਨੀ ਆਰਡਰ ਰਾਹੀਂ ਪੈਸੇ ਭੇਜਦੀ ਰਹਾਂਗੀ। ਮੰਗਲ ਮੰਨ ਗਿਆ। ਉਹ ਬੱਸ ਸਟੈਂਡ ਤੱਕ ਮੈਨੂੰ ਛੱਡਣ ਆਇਆ। ਜਦੋਂ ਮੈਂ ਜਾਣ ਲੱਗੀ ਤਾਂ ਉਸਨੇ ਮੇਰੇ ਪੈਰੀਂ ਹੱਥ ਲਗਾਏ ਤੇ ਉਹ ਰੋਂਦਾ ਰਿਹਾ। ਮੇਰੀਆਂ ਅੱਖਾਂ ਵੀ ਭਰ ਆਈਆਂ। ਉੱਥੋਂ ਆਉਣ ਤੋਂ ਬਾਅਦ ਅਗਲੇ 3 ਸਾਲਾਂ ਤੱਕ ਮੈਂ ਪੈਸੇ ਭੇਜਦੀ ਰਹੀ ਤੇ ਪ੍ਰਿੰਸੀਪਲ ਤੋਂ ਮੰਗਲ ਬਾਰੇ ਹਾਲ-ਚਾਲ ਪੁੱਛਦੀ ਰਹੀ। ਉਸ ਤੋਂ ਬਾਅਦ ਪ੍ਰਿੰਸੀਪਲ ਨੇ ਦੱਸਿਆ ਕਿ ਮੰਗਲ ਸ਼ਹਿਰ ਚਲਾ ਗਿਆ ਹੈ, ਕਿਸੇ ਨੂੰ ਕੁਝ ਵੀ ਦੱਸ ਕੇ ਨਹੀਂ ਗਿਆ। ਮੈਨੂੰ ਉਸ ਦੇ ਇਸ ਵਿਵਹਾਰ ਤੇ ਬਹੁਤ ਗੁੱਸਾ ਆਇਆ। ਮੈਂ ਉਸ ਨੂੰ ਆਪਣਾ ਪਤਾ ਤੇ ਫੋਨ ਨੰਬਰ ਦੇ ਕੇ ਆਈ ਸੀ ਕਿ ਜੇਕਰ ਕੋਈ ਪਰੇਸ਼ਾਨੀ ਹੋਵੇ ਤਾਂ ਫੋਨ ਕਰ ਲਵੀਂ। ਇਸੇ ਤਰ੍ਹਾਂ ਕਈ ਸਾਲ ਬੀਤ ਗਏ। ਨਾ ਮੈਨੂੰ ਮੰਗਲ ਦੇ ਬਾਰੇ ਕੁਝ ਪਤਾ ਲੱਗਾ ਤੇ ਨਾ ਹੀ ਮੰਗਲ ਨੇ ਮੈਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਮੈਂ ਲਗਭਗ ਉਸ ਨੂੰ ਭੁੱਲ ਚੁੱਕੀ ਸੀ। ਅੱਜ ਐਤਵਾਰ ਦਾ ਦਿਨ ਸੀ ਤੇ ਮੈਂ ਥੋੜ੍ਹੀ ਲੇਟ ਉੱਠੀ। ਮਹਿੰਦਰ ਨੇ ਅੱਜ ਨਾਸ਼ਤਾ ਬਣਾ ਲਿਆ। ਅਸੀਂ ਦੋਵੇਂ ਘਰ ਦੇ ਬਾਹਰ ਬਰਾਂਡੇ ਵਿੱਚ ਬੈਠ ਕੇ ਚਾਹ ਪੀ ਰਹੇ ਸੀ। ਉਦੋਂ ਹੀ ਪੁਲਿਸ ਦੀ ਗੱਡੀ ਸਾਡੇ ਘਰ ਦੇ ਬਾਹਰ ਆ ਕੇ ਰੁਕੀ। ਉਸ ਵਿੱਚੋਂ ਇੱਕ ਪੁਲਿਸ ਅਫਸਰ ਨਿਕਲ ਕੇ ਸਾਡੇ ਕੋਲ ਆਇਆ। ਉਸ ਨੂੰ ਦੇਖ ਕੇ ਮੈਂ ਤੇ ਮਹਿੰਦਰ ਦੋਨੋਂ ਖੜ੍ਹੇ ਹੋ ਗਏ। ਮਹਿੰਦਰ ਨੇ ਪੁੱਛਿਆ, ਕੀ ਹੋਇਆ ਇੰਸਪੈਕਟਰ ਸਾਹਿਬ? ਲੱਗਦਾ ਕਿਸੇ ਨੂੰ ਲੱਭ ਰਹੇ ਹੋ। ਪਰ ਉਹ ਇੰਸਪੈਕਟਰ ਕੁਝ ਨਾ ਬੋਲਿਆ, ਸਾਡੇ ਵੱਲ ਵੇਖਦਾ ਰਿਹਾ। ਮਹਿੰਦਰ ਮੇਰੇ ਵੱਲ ਵੇਖਿਆ ਤੇ ਮੈਂ ਵੀ ਸਦਮੇ ਵਿੱਚ ਸੀ ਕਿ ਸਾਡੇ ਘਰ ਪੁਲਿਸ ਕਿਉਂ ਆਈ ਹੈ। ਉਦੋਂ ਹੀ ਉਸਨੇ ਅੱਗੇ ਵਧ ਕੇ ਮਹਿੰਦਰ ਦੇ ਪੈਰੀਂ ਹੱਥ ਲਗਾਏ ਤੇ ਮੇਰੇ ਪੈਰ ਛੂਹੇ। ਇਸ ਤੋਂ ਪਹਿਲਾਂ ਕਿ ਅਸੀਂ ਕੁਝ ਸਮਝਦੇ, ਉਹ ਕਹਿੰਦਾ, ਕੀ ਗੱਲ ਚਾਚੀ, ਆਪਣੇ ਇਸ ਭੇਡਾਂ ਚਰਾਉਣ ਵਾਲੇ ਬੇਟੇ ਨੂੰ ਭੁੱਲ ਗਏ?
ਮੇਰੇ ਤੋਂ ਕੁਝ ਨਾ ਬੋਲਿਆ ਗਿਆ ਤੇ ਮੇਰਾ ਗੱਚ ਭਰ ਗਿਆ। ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਇਹ ਸਭ ਕੁਝ ਕਿਵੇਂ ਹੋਇਆ। ਕਈ ਸਵਾਲ ਮੇਰੇ ਮਨ ਵਿੱਚ ਸਨ, ਪਰ ਮੂੰਹੋਂ ਕੁਝ ਨਾ ਬੋਲਿਆ ਗਿਆ। ਮੰਗਲ ਇੱਕ ਇੰਸਪੈਕਟਰ ਦੇ ਰੂਪ ਵਿੱਚ ਸਾਡੇ ਸਾਹਮਣੇ ਖੜ੍ਹਾ ਸੀ। ਮਹਿੰਦਰ ਨੇ ਅੱਗੇ ਵਧ ਕੇ ਉਸ ਨੂੰ ਗਲੇ ਨਾਲ ਲਗਾ ਲਿਆ। ਫਿਰ ਉਸ ਨੇ ਦੱਸਿਆ ਕਿ ਕਿਵੇਂ ਉਹ ਅੱਗੇ ਦੀ ਪੜ੍ਹਾਈ ਕਰਨ ਸ਼ਹਿਰ ਆ ਗਿਆ ਤੇ ਇੱਥੇ ਆ ਕੇ ਕੰਮ ਵੀ ਕਰਦਾ ਰਿਹਾ, ਨਾਲ-ਨਾਲ ਪੜ੍ਹਾਈ ਵੀ ਕਰਦਾ ਰਿਹਾ। ਇਸੇ ਤਰ੍ਹਾਂ ਪੜ੍ਹਦਿਆਂ ਪੜ੍ਹਦਿਆਂ ਉਸਨੇ ਗ੍ਰੈਜੂਏਸ਼ਨ ਪੂਰੀ ਕਰ ਲਈ ਤੇ ਅਜੇ 2 ਦਿਨ ਪਹਿਲਾਂ ਹੀ ਉਸ ਨੂੰ ਸਰਕਾਰੀ ਨੌਕਰੀ ਮਿਲੀ ਹੈ। ਸਭ ਤੋਂ ਪਹਿਲਾਂ ਇਹ ਖੁਸ਼ਖਬਰੀ ਸਾਨੂੰ ਸੁਣਾਉਣਾ ਚਾਹੁੰਦਾ ਸੀ, ਇਸ ਲਈ ਸਾਡੇ ਕੋਲ ਆ ਗਿਆ। ਮੈਨੂੰ ਮੰਗਲ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ। ਮੇਰੇ ਜਿੱਦ ਕਰਨ ਤੇ ਉਹ ਸਾਡੇ ਨਾਲ ਰਹਿਣ ਲੱਗਾ। 6 ਮਹੀਨਿਆਂ ਬਾਅਦ ਮੈਂ ਇੱਕ ਵਧੀਆ ਜਿਹੀ ਕੁੜੀ ਵੇਖ ਕੇ ਉਸ ਦਾ ਵਿਆਹ ਕਰਵਾ ਦਿੱਤਾ ਤੇ ਉਹ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਾ। ਇੱਕ ਦਿਨ ਆਪਣੀ ਪਤਨੀ ਨੂੰ ਆਪਣੀ ਜ਼ਿੰਦਗੀ ਦੀਆਂ ਗੱਲਾਂ ਦੱਸਦਿਆਂ ਦੱਸਦਿਆਂ ਕਹਿੰਦਾ ਕਿ ਮੈਨੂੰ ਅੱਜ ਤੱਕ ਸਮਝ ਨਹੀਂ ਆਈ ਕਿ ਇਹ ਚਾਚੀ ਮੇਰੀ ਜ਼ਿੰਦਗੀ ਵਿੱਚ ਟੀਚਰ ਸੀ ਜਾਂ ਕੋਈ ਫਰਿਸ਼ਤਾ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਇਹੀ ਗੱਲ ਸਾਬਿਤ ਹੁੰਦੀ ਹੈ ਕਿ ਜਿਸ ਦਾ ਕੋਈ ਨਹੀਂ ਹੁੰਦਾ, ਉਸ ਦਾ ਰੱਬ ਹੁੰਦਾ ਹੈ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਆਪਣੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਿਓ। ਮੇਰੇ pendu zindagi ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਪਰਿਵਾਰਿਕ ਹੱਡ ਬੀਤੀਆਂ, ਜੱਗ ਬੀਤੀਆਂ, ਲੇਖਕਾਂ ਦੁਆਰਾ ਲਿਖੀਆਂ ਗਈਆਂ ਕਹਾਣੀਆਂ ਲੈ ਕੇ ਮੈਂ ਹਾਜ਼ਰ ਹੁੰਦੀ ਰਵਾਂਗੀ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।